ਅਸੀਂ ਅੱਜ ਸਵੇਰੇ ਤੜਕੇ ਦੇ ਤੁਰੇ ਹੋਏ ਆ ਟ੍ਰੇਨ 'ਚ। 2:50 ਤੇ ਉੱਠੇ ਸੀ ਤੇ ਸਟੇਸ਼ਨ ਤੇ ਆ ਗਏ। 5 ਵਜੇ ਟ੍ਰੇਨ ਸੀ, ਟ੍ਰੇਨ ਚੜ੍ਹੇ ਉੱਥੋਂ ਅਸੀਂ ਸ਼੍ਰੀ ਸ਼ਕਤੀ ਟ੍ਰੇਨ ਤੇ ਪਹੁੰਚ ਗਏ ਦਿੱਲੀ ਹੁਣ ਜਗਮੋਹਨ ਜੀ ਦੇ ਘਰ। ਬਾਪੂ ਜੀ ਦਾ ਇੱਕ ਭਰਾ ਇੰਗਲੈਂਡ 'ਚ ਰਹਿੰਦਾ ਸੀਗਾ, ਲੈਸਟਰ, ਉੱਥੇ ਭਰਜਾਈ ਉਹ ਵੀ ਡੈਥ ਹੋ ਗਈ। ਗਾਂਹ ਉਹਨਾਂ ਦੇ ਬੱਚੇ ਆ, ਉੱਧਰ ਹੀ ਜੰਮੇ ਪਲੇ ਹੋਏ ਆ, ਉਹ ਉੱਧਰਲੀ ਦੁਨੀਆ ਦੇ ਵਿੱਚ ਨੇ, ਉਹ ਆਏ ਨਹੀਂ ਵਾਪਸ ਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਆਏ ਹੋਏ ਹਾਂ ਜੀ ਦਿੱਲੀ। ਇਹ ਦਿੱਲੀ ਦਾ ਰਮੇਸ਼ ਨਗਰ ਆ, ਦਿੱਲੀ ਦੇ ਵਿੱਚ ਬਿਲਕੁਲ ਸੰਘਣੀ ਆਬਾਦੀ। ਜਗਮੋਹਨ ਸਿੰਘ ਜੀ ਦਾ ਘਰ ਆ। ਤੁਹਾਨੂੰ ਘਰ ਤੋਂ ਹੀ ਅੰਦਾਜ਼ਾ ਲੱਗ ਗਿਆ ਹੋਣਾ, ਛੋਟਾ ਜਿਹਾ ਨਿੱਕਾ ਜਿਹਾ ਘਰ ਆ। ਤੇ ਤੁਰੇ ਹੋਏ ਆ ਟ੍ਰੇਨ 'ਚ। 2:50 ਤੇ ਉੱਠੇ ਸੀ ਤੇ ਸਟੇਸ਼ਨ ਤੇ ਆ ਗਏ। 5 ਵਜੇ ਟ੍ਰੇਨ ਸੀ, ਟ੍ਰੇਨ ਚੜ੍ਹੇ ਉੱਥੋਂ ਅਸੀਂ ਸ਼੍ਰੀ ਸ਼ਕਤੀ ਟ੍ਰੇਨ ਤੇ ਪਹੁੰਚ ਗਏ ਦਿੱਲੀ ਹੁਣ ਜਗਮੋਹਨ ਜੀ ਦੇ ਘਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਜਗਮੋਹਨ ਜੀ। ਘਰ ਦੇ ਸਮਾਨ ਤੋਂ ਹੀ ਅੰਦਾਜ਼ਾ ਲੱਗ ਰਿਹਾ, ਇਕੱਲੇ ਹੀ ਨੇ ਅੰਕਲ। ਆ ਸਕੂਟਰ ਸੀ ਅੰਕਲ ਕੋਲ ਇੱਕ, ਹੁਣ ਤਾਂ ਇਹ ਵੀ ਨਹੀਂ ਚੱਲਦਾ। ਤੇ ਸੱਟ ਲੱਗ ਗਈ ਢੂਈ ਤੇ, ਅਪਸੈਟ ਨੇ ਮੈਂਟਲੀ। ਹਾਂਜੀ ਜਗਮੋਹਨ ਅੰਕਲ ਜੀ, ਸਤਿ ਸ਼੍ਰੀ ਅਕਾਲ। ਗੇਟ ਨਹੀਂ ਖੁੱਲਦਾ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਵਾਹਿਗੁਰੂ। ਤੁਰ ਨਹੀਂ ਹੁੰਦਾ ਅੰਕਲ? ਕਮਰ 'ਚ ਚੋਟ ਲੱਗ ਗਈ। ਪੈਂਦਾ। ਸਤਿ ਸ਼੍ਰੀ ਅਕਾਲ ਅੰਕਲ, ਮੇਰਾ ਨਾਮ ਗੁਰਪ੍ਰੀਤ ਸਿੰਘ ਅੰਕਲ। ਪਛਾਣਦੇ ਹੋ ਮੈਨੂੰ? ਮਿਲੇ ਨਹੀਂ ਪਹਿਲਾਂ ਕਦੇ? ਠੀਕ ਹੈ ਅੰਕਲ। ਅਸੀਂ ਤੁਹਾਨੂੰ ਮਿਲੇ ਅੰਕਲ ਪਹਿਲਾਂ। ਅਸੀਂ ਤੁਹਾਡੀ ਵੀਡੀਓ ਦੇਖੀ ਸੀ, ਉਹ ਤੁਹਾਡੀ ਭਾਣਜੀ ਨੇ ਭੇਜੀ ਸੀ। ਹਾਂਜੀ ਹਾਂਜੀ। ਹੋਰ ਅੰਕਲ, ਸਿਹਤਾਂ ਠੀਕ ਆ? ਹੈਂ? ਮੇਰਾ ਕੋਨਾਂ ਦਾ ਆਹ ਠੀਕ ਆ ਅੰਕਲ। ਤੁਹਾਡਾ ਨਾਂ ਅੰਕਲ ਜਗਮੋਹਨ ਸਿੰਘ ਆ? ਹਾਂਜੀ।
ਬੈਠੋ।
ਬੈਠਦੇ ਅੰਕਲ। ਤੁਹਾਡਾ ਭੈਣ ਦੱਸਦੇ ਸੀ ਕਿ ਤੁਸੀਂ ਕੇਅਰ ਟੇਕਰ ਵੀ ਰੱਖਿਆ, ਹੁਣ ਹੈ ਨਹੀਂ ਉਹ?
ਉਹ ਗਿਆ ਘਰ ਰੋਟੀ ਖਾਣ।
ਅੱਛਾ, ਇੱਥੇ ਇਕੱਲੇ ਹੀ ਅੰਕਲ ਰਹਿੰਦੇ ਹੋ?
ਮੇਰਾ
ਓਕੇ। ਤੇ ਮੈਰਿਜ ਨਹੀਂ ਅੰਕਲ ਹੋਈ?
ਬੈਠੋ ਭਾਜੀ, ਤੁਸੀਂ ਬੈਠੋ।
ਠੀਕ ਆ ਅੰਕਲ। ਢੂਈ ਤੇ ਸੱਟ ਕਿਵੇਂ ਲੱਗ ਗਈ ਅੰਕਲ?
ਮੈਂ ਪੌੜੀਆਂ ਚੜ੍ਹਨ ਡਿਆ ਸੀਗਾ, ਸਲਿੱਪ ਕਰ ਗਿਆ, ਥੱਲੇ ਡਿੱਗਾ।
ਹਾਂ। ਤੁਸੀਂ ਕੀ ਕੰਮ ਕਰਦੇ ਸੀ ਅੰਕਲ?
ਰੇਲਵੇ।
ਰੇਲਵੇ ਜਿਹੜੀ ਸੈਂਟਰ ਦੇ ਸਰਕਾਰ ਦੀ ਜੌਬ ਸੀਗੀ ਹੈ?
ਹਾਂਜੀ। ਹਾਂਜੀ।
ਕਿੱਥੇ ਸੀ ਅੰਕਲ ਡਿਊਟੀ ਤੁਹਾਡੀ?
ਬੜੌਦਾ ਹਾਊਸ।
ਹੈਂ?
ਬੜੌਦਾ ਹਾਊਸ।
ਬੜੌਦਾ ਹਾਊਸ, ਠੀਕ ਹੈ ਜੀ। ਜ਼ਿੰਦਗੀ 'ਚ ਕੋਈ ਮਲਾਲ ਹੈ ਕਿ ਕੋਈ ਗੱਲ ਦਾ ਵੀ ਕੀ ਖੱਟਿਆ, ਇੰਨਾ ਪੈਸਾ ਸਾਰਾ ਕੁਝ ਵੀ ਹੈਗਾ, ਘਰ ਵੀ ਹੈਗਾ, ਤਨਖਾਹਾਂ, ਪੈਨਸ਼ਨਾਂ, ਹਨਾ, ਸਭ ਕੁਛ ਆ, ਕੋਈ ਆਪਣਾ ਕੋਈ ਕੋਲੇ ਕਿਉਂ ਨਹੀਂ?
ਉਹ ਤੇ ਹੈ। ਆਪਣਾ ਕੋਈ ਨਹੀਂ ਹੈ ਸਭ।
ਇਹਦੇ ਪਿੱਛੇ ਕੀ ਕਾਰਨ ਮੰਨਦੇ ਹੋ ਤੁਸੀਂ ਜੀ ਹੁਣ ਬਾਈ ਜੀ?
ਕਾਰਨ ਕੀ, ਪੇਰੈਂਟਸ ਚਾਹੁੰਦੇ ਤਾਂ ਸਭ ਕੁਝ ਹੋ ਜਾਂਦਾ, ਉਹਨਾਂ ਦੇ ਆਪਣੇ ਹੀ ਝਗੜੇ ਨਹੀਂ ਖਤਮ ਹੋਏ।
ਹੂੰ।
ਸਿਆਣੇ ਸਿਆਣੇ ਹੁੰਦੇ ਤਾਂ ਜ਼ਬਰਦਸਤੀ ਵਿਆਹ ਕਰ ਦਿੰਦੇ।
ਨਹੀਂ, ਵਿਆਹ ਕਰ ਦਿੰਦੇ ਜ਼ਬਰਦਸਤੀ, ਇਹ ਤੁਸੀਂ ਕਰਾਇਆ ਨਹੀਂ ਉਦੋਂ?
ਉਦੋਂ ਕਰਾਇਆ ਨਹੀਂ।
ਹੂੰ।
ਬਾਅਦ ਚ ਹੁਣ ਤਾਂ ਕੀ ਹੋਣਾ।
ਬਾਅਦ ਚ ਲੇਟ ਹੋ ਗਏ, ਫਿਰ ਉਮਰ ਵੱਧ ਗਈ।
ਹੁਣ 70 ਸਾਲ ਦੀ ਉਮਰ ਹੋ ਗਈ, ਹੁਣ ਕਿਹੜਾ ਜਾਂਦਾ।
ਨਹੀਂ ਚਲੋ ਹੁਣ ਤਾਂ ਨਹੀਂ, ਪਰ ਜਿਵੇਂ ਉਸ ਟਾਈਮ ਕਾਹਤੋਂ ਨਹੀਂ ਕਰਾਇਆ ਵਿਆਹ, ਕੀ ਕਾਰਨ ਰਿਹਾ
ਜੀ?
ਵੈਸੇ ਹੀ? ਕੰਮ ਹੈ?
ਵੈਸੇ ਹੀ ਵੈਸੇ ਹੀ ਨਹੀਂ ਕੀਤਾ। ਲੇਟ ਜਾ, ਮੇਰੀ ਕਮਰ ਦਰਦ ਕਰਦੀ ਹੈ।
ਹੈਂ?
ਲੇਟ ਜਾ, ਮੇਰੀ ਕਮਰ ਦਰਦ ਕਰਦੀ ਹੈ।
ਹਾਂ ਹਾਂ, ਮੈਂ ਲਟਾ ਕਾਕਾ, ਲਟਾ ਅੰਕਲ ਨੂੰ।
ਕੋਈ ਨਹੀਂ, ਕੋਈ ਨਹੀਂ, ਮੈਂ ਲੇਟ ਜਾਂਦਾ। ਵਾਹਿਗੁਰੂ।
ਜੇ ਬੈਠ ਵੀ ਨਹੀਂ ਹੁੰਦਾ।
ਬੈਠਣ ਦੇ ਨਾਲ ਹੁੰਦੀ ਨਾ।
ਹੂੰ, ਠੀਕ ਆ। ਅਸੀਂ ਪੰਜਾਬ ਤੋਂ ਆਏ ਹਾਂ, ਲੁਧਿਆਣੇ ਤੋਂ, ਹਨਾ, ਤੁਹਾਨੂੰ ਪਤਾ ਹੋਣਾ, ਹਨਾ, ਦੱਸਿਆ ਸੀਗਾ ਉਹਨਾਂ ਨੇ ਵੀ। ਤੇ ਅਸੀਂ ਤੜਕੇ ਮੰਨ ਲਓ 2:30 ਵਜੇ ਤੁਰੇ ਹੋਏ ਆ।
ਉਹ ਚਾਹ ਪਾਣੀ ਬਣਾਵਾ?
ਤੇ ਨਹੀਂ, ਸਾਰਾ ਕੁਝ ਛਕ ਲਿਆ, ਪ੍ਰਸ਼ਾਦਾ ਪਾਣੀ ਛਕ ਕੇ ਆਏ। ਟ੍ਰੇਨ ਚੜ੍ਹੇ ਉੱਥੋਂ ਅਸੀਂ ਤੇ ਇੱਥੇ ਆ ਕੇ ਉਤਰ ਗਏ ਸੀ ਟ੍ਰੇਨ ਅਸੀਂ 10-11 ਵਜੇ। ਉੱਥੋਂ ਫਿਰ ਗੱਡੀ ਊਬਰ ਕਰਾ ਲਈ ਸੀ ਅਸੀਂ। ਸਾਡੇ ਟੀਮ ਦੇ ਮੈਂਬਰ ਆ ਭੈਣ ਹੋਣੀ ਇੱਥੇ, ਭਾਵਨਾ ਭੈਣ, ਮਾਲਵੀਆ ਨਗਰ, ਉਹਨਾਂ ਕੋਲ ਪ੍ਰਸ਼ਾਦਾ ਛਕ ਕੇ ਤੇ ਫਿਰ ਉੱਥੋਂ ਹੁਣ ਗੱਡੀ ਕਰਾ ਕੇ ਊਬਰ ਅਸੀਂ ਹੁਣ ਤੁਹਾਡੇ ਕੋਲੇ ਪਹੁੰਚੇ ਹਾਂ ਇੱਥੇ। ਤੁਹਾਨੂੰ ਅਸੀਂ ਆਏ ਹਾਂ ਲੈਣ ਜੀ।
ਮਾਲਿਕ ਹੋ।
ਹਾਂਜੀ।
ਮਾਲਿਕ ਹੋ, ਮਰਜ਼ੀ ਹੈ ਤੁਹਾਡੀ।
ਨਹੀਂ, ਮਰਜ਼ੀ ਤੁਹਾਡੀ ਆ, ਤੁਸੀਂ ਸਾਡੇ ਵੱਡੇ ਹੋ, ਸਾਡੇ ਬਾਪ ਸਮਾਨ ਹੋ। ਮੈਂ ਜਦੋਂ ਤੁਹਾਡੀ ਵੀਡੀਓ ਦੇਖੀ ਤਾਂ ਮੈਨੂੰ ਐਦਾਂ ਲੱਗਿਆ ਸਾਨੂੰ ਯਾਨੀ ਕਿ ਵੀ ਅਸੀਂ ਬਾਪੂ ਦੀ ਸੇਵਾ ਵਾਸਤੇ ਉੱਥੇ ਜਾਈਏ ਜ਼ਰੂਰ। ਪਹਿਲਾਂ ਤੁਹਾਨੂੰ ਉਹ ਕਹਿੰਦੇ ਸੀ ਕਿ ਜੀਰਕਪੁਰ ਵੀ ਉੱਥੇ ਲੈ ਗਏ ਸੀ, ਲੈ ਕੇ ਗਏ ਸੀ ਨਾ, ਕਿੱਥੇ ਜੀਰਕਪੁਰ?
ਹਾਂ, ਉਹ ਤੇ ਜੀ।
ਹਾਂਜੀ। ਤੇ ਚਲੋ ਅੱਜ ਅਸੀਂ ਫਿਰ ਸਾਡਾ ਦਾਣਾ ਪਾਣੀ ਇੱਥੇ ਲਿਖਿਆ ਹੋਇਆ ਸੀਗਾ ਦਿੱਲੀ ਦਾ, ਹਨਾ।
ਤੇ ਅਸੀਂ ਤੁਹਾਡੀ ਸੇਵਾ ਵਾਸਤੇ ਆਏ ਆ। ਉੱਥੇ ਮਹੀਨਾ ਲੱਗੇ, 2 ਮਹੀਨੇ ਲੱਗਣ, 6 ਮਹੀਨੇ ਲੱਗਣ, ਹਨਾ, ਤੁਹਾਡੀ ਫਿਜ਼ੀਓਥੈਰੇਪੀ ਹੋਊਗੀ। ਚਲੋ ਆਹ ਜਿਹੜੀ ਲੱਕ ਦੀ ਪ੍ਰੋਬਲਮ ਆ, ਵਾਹਿਗੁਰੂ ਮਿਹਰ ਕਰਨ, ਸੱਚੇ ਪਾਤਸ਼ਾਹ ਛੇਤੀ ਛੇਤੀ ਠੀਕ ਹੋ ਜਾਵੇ ਤੇ ਤੁਸੀਂ ਆਪਦਾ ਆ ਕੇ ਜਿਵੇਂ ਵੀ ਠੀਕ ਲੱਗਦਾ ਤੁਸੀਂ ਜੀਵਨ ਆਪਣਾ ਬਤੀਤ ਕਰੋ। ਤੇ ਮੇਰੀ ਤਾਂ ਇੱਕ ਤੁਹਾਨੂੰ ਬੇਨਤੀ ਵੀ ਹੈ, ਤੁਸੀਂ ਹਜੇ ਕੋਈ ਵੱਡੀ ਜ਼ਿਆਦਾ ਉਮਰ ਨਹੀਂ ਗੀ ਤੁਹਾਡੀ, ਕੋਈ ਪਰਿਵਾਰ ਜ਼ਰੂਰ ਹੋਣਾ ਚਾਹੀਦਾ ਇੱਕ ਬੰਦੇ ਦਾ। ਤੁਸੀਂ ਜਾਂ ਤਾਂ ਆਪਣੀ ਭਾਣਜੀ ਦੇ ਨਾਲ ਹੀ ਉੱਥੇ ਹਨਾ ਟਾਈ ਅਪ ਕਰਕੇ ਉਹਨਾਂ ਕੋਲ ਰਹਿ ਪਓ। ਇਕੱਲਿਆਂ ਦਾ ਰਹਿਣਾ ਵੀ ਬਾਪੂ ਅੱਜ ਕੱਲ੍ਹ ਨਾ, ਇਕੱਲੇ ਬੰਦੇ ਦੇ ਕਹਿੰਦੇ ਨੀ ਖਾਲੀ ਦਿਮਾਗ ਸ਼ੈਤਾਨ ਦਾ। ਹੁਣ ਜਦੋਂ ਤੁਸੀਂ ਜੌਬ ਕਰਦੇ ਸੀ, ਤੁਸੀਂ ਬਿਜੀ ਰਹਿੰਦੇ ਸੀ, ਤੁਹਾਨੂੰ ਕੋਈ ਦਿੱਕਤ ਨਹੀਂ ਸੀ ਆਉਂਦੀ। ਹੁਣ ਜੌਬ ਵੀ ਛੁੱਟ ਗਈ, ਕੰਮ ਵੀ ਹੈ ਨਹੀਂ ਕੋਈ, ਹਨਾ। ਦੁਨੀਆ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਕਿੱਦਾਂ ਦੀ, ਉਹ ਤਾਂ ਵਿੱਚੋਂ ਕੁਝ ਲੱਭਦੀ ਆ ਵੀ ਤੁਹਾਨੂੰ ਕੀ ਮਿਲੂਗਾ ਨਾ। ਜੇ ਤੁਹਾਡੇ ਕੋਲੇ ਘੰਟਾ ਕੋਈ ਲਾ ਕੇ ਬੈਠੂਗਾ ਵੀ ਤਾਂ ਉਹ ਵੀ ਉਹਦੇ ਚੋਂ ਵੀ ਕੁਝ ਭਾਲੂਗਾ ਉਹ।
ਜੀ।
ਤੇ ਇਸ ਕਰਕੇ ਇਕੱਲੇ ਰਹਿਣ ਦਾ ਜ਼ਮਾਨਾ ਨਹੀਂ ਹੈਗਾ ਅੱਜ। ਤੁਸੀਂ ਉੱਥੇ ਚੰਡੀਗੜ੍ਹ ਆਪਣੀ, ਚੰਡੀਗੜ੍ਹ ਰਹਿੰਦੇ ਭੈਣ ਹੁਣੀ ਕਿੱਥੇ ਰਹਿੰਦੇ?
ਉਹ ਭਾਣਜੀ ਰਹਿੰਦੀ ਹੈ।
ਹਾਂ, ਚੰਡੀਗੜ੍ਹ।
ਹਾਂਜੀ।
ਹਾਂ।
ਉਹ ਬਹਿਨੋਈ ਵੀ ਕਦੀ ਨਹੀਂ ਆਇਆ। ਉਹ ਵੀ ਆਪਣੇ ਘਰ 'ਚ ਵਿਆਹ ਹੈ।
ਅੱਛਾ।
ਉਹਨੇ ਸੈਕਿੰਡ ਵਾਈਫ ਲਿਆ ਹੈ।
ਇਹਦਾ ਇਹ ਚੰਨਪ੍ਰੀਤ ਦਾ ਡੈਡੀ।
ਹਾਂ, ਉਹ ਇਹ ਆਪਣੀ।
ਇਹ ਚੰਨਪ੍ਰੀਤ ਭੈਣ ਇਕੱਲੀ ਹੋਈ ਆ?
ਹਾਂ, ਇਕੱਲੀ ਧੀ ਸੀਗੀ।
ਤੇ ਆਪਾਂ ਹੁਣ ਇੱਥੋਂ ਮੰਨ ਲਓ ਟੈਕਸੀ ਕਰਾ ਕੇ ਸਟੇਸ਼ਨ ਤੇ ਚੱਲਦੇ ਹਾਂ ਨਵੀਂ ਦਿੱਲੀ। ਉੱਥੋਂ ਟਿਕਟ ਕਰਾਈ ਹੋਈ ਆ ਆਪਣੀ ਟ੍ਰੇਨ ਦੀ।
ਅੱਛਾ।
ਤੇ ਉਹ ਸਲੀਪ ਕੀ ਹੁੰਦੀ ਆ, ਸਲੀਪਰ, ਉਹਦੇ 'ਚ ਪੈ ਕੇ ਉੱਥੇ ਲੁਧਿਆਣੇ ਆਪਣੀ ਸਟੇਸ਼ਨ ਤੇ ਗੱਡੀ ਖੜੀ ਆ, ਉੱਥੋਂ ਸੁਪਨਿਆਂ ਦੇ ਘਰ ਅੰਦਰ ਹੀ ਹਸਪੀਟਲ ਬਣਿਆ ਹੋਇਆ, ਉੱਥੇ ਫਿਜ਼ੀਓਥੈਰੇਪੀ ਵਾਰਡ ਆ, ਅੰਦਰ ਡਾਕਟਰ ਰੱਖੇ ਹੋਏ ਫਿਜ਼ੀਓਥੈਰੇਪੀ ਵਾਲੇ, ਐਕਸਰੇ ਉਕਸਰੇ ਹੋ ਜਾਣਗੇ, ਸਾਰਾ ਚੈੱਕਅਪ ਹੋ ਜਾਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਅੱਜ ਦਿੱਲੀ ਆਉਣਾ ਇੱਕ ਜ਼ਰੂਰੀ ਸੁਨੇਹਾ ਸੀ ਸਾਡਾ, ਸਾਡੇ ਪੰਜਾਬੀ ਭਾਈਚਾਰੇ ਨੂੰ ਖਾਸ ਕਰਕੇ, ਹਨਾ, ਵੀ ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਅਖਵਾਉਂਦੇ ਹਾਂ। ਪੰਜਾਬੀ ਭਰਾ ਸਾਡੇ ਜਿੱਥੇ ਵੀ ਮਰਜ਼ੀ ਹੈ ਦੁਨੀਆ ਦੇ ਕੋਨੇ ਤੇ, ਭਾਈ ਕਨ੍ਹਈਆ ਜੀ ਦੇ ਦਿਹਾੜੇ ਆਪਾਂ ਮਨਾਉਂਦੇ ਹਾਂ। ਦੁਨੀਆ ਦੇ ਤਖਤੇ ਤੇ ਉਹਨਾਂ ਦੀ ਸੇਵਾ ਦਾ ਇਤਿਹਾਸ ਦਰਜ ਆ ਵੀ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ ਉਹਨਾਂ ਨੇ। ਭਗਤ ਪੂਰਨ ਸਿੰਘ ਜੀ ਦੇ ਅਸੀਂ ਉਪਾਸ਼ਕ ਮੰਨਦੇ ਹਾਂ ਆਪਣੇ ਆਪ ਨੂੰ, ਵੀ ਉਹਨਾਂ ਨੇ ਵੀ ਕਿੱਡੀ ਸਥਾਪਨਾ ਕੀਤੀ ਪਿੰਗਲਵਾੜਾ ਸਾਹਿਬ ਦੀ, ਕਿੱਡੇ ਵੱਡੇ ਸਥਾਨ ਦੀ, ਜਿੱਥੇ ਲੱਖਾਂ ਲੋਕਾਂ ਨੂੰ ਆਸਰੇ ਮਿਲ ਰਿਹਾ। ਇਕੱਲਿਆਂ ਨੇ, ਸਿੰਗਲ ਬੰਦੇ ਨੇ ਸ਼ੁਰੂ ਕਰਤਾ।
ਮਤਲਬ ਜੇ ਅਸੀਂ ਭਾਈ ਕਨ੍ਹਈਆ ਜੀ ਦੀ ਗੱਲ ਹੀ ਲਈਏ ਵੀ ਉਹ ਤਾਂ ਦੁਸ਼ਮਣਾਂ ਨੂੰ ਵੀ ਮੱਲਮ ਪੱਟੀ ਕਰਦੇ, ਸਾਡੇ ਆਪਣੇ ਆ, ਮਤਲਬ ਅਸੀਂ ਆਪਣਿਆਂ ਦੇ ਨਾਲ ਵੀ ਕਿਉਂ ਨਹੀਂ ਖੜਦੇ ਅੱਜ? ਪਤਾ ਹੋਣ ਦੇ ਬਾਵਜੂਦ ਵੀ ਅਸੀਂ ਏਦਾਂ ਅਣਭੋਲ ਜਿਹੇ ਬਣ ਜਾਂਦੇ ਹਾਂ, ਅਣਗੌਲਿਆ ਕਰ ਦਿੰਦੇ ਹਾਂ, ਅਸੀਂ ਗੌਲ ਹੀ ਨਹੀਂ ਕਰਦੇ ਵੀ ਯਾਰ ਸਾਡਾ ਬਾਪੂ ਆ। ਮਾਂ ਪਿਓ ਸੁਮਿਤਰਾ ਕੌਰ ਤੇ ਸਰਦਾਰ ਅਨੂਪ ਸਿੰਘ ਜੀ ਇਸ ਦੁਨੀਆ ਤੋਂ ਚੱਲ ਵਸੇ। ਬਾਪੂ ਜੀ ਦਾ ਇੱਕ ਭਰਾ ਇੰਗਲੈਂਡ 'ਚ ਰਹਿੰਦਾ ਸੀਗਾ, ਲੈਸਟਰ, ਉੱਥੇ ਭਰਜਾਈ ਉਹ ਵੀ ਡੈਥ ਹੋ ਗਈ। ਅਗਾਂਹ ਉਹਨਾਂ ਦੇ ਬੱਚੇ ਆ, ਉੱਧਰ ਹੀ ਜੰਮੇ ਪਲੇ ਹੋਏ ਆ, ਉਹ ਉੱਧਰਲੀ ਦੁਨੀਆ ਦੇ ਵਿੱਚ ਨੇ, ਉਹ ਆਏ ਨਹੀਂ ਵਾਪਸ ਕਦੇ। ਇੱਕ ਬਾਪੂ ਜੀ ਦੀ ਭੈਣ ਸੀ, ਉਹ ਵੀ ਚੱਲ ਵਸੀ, ਭਣੋਈਆ ਵਾ, ਉਹ ਉੱਥੇ ਚੰਡੀਗੜ੍ਹ ਰਹਿੰਦੇ ਨੇ। ਤੇ ਇੱਕ ਬੇਟੀ ਆ ਉਹਨਾਂ ਦੀ, ਬਾਪੂ ਦੀ ਭਾਣਜੀ ਹੈ ਜਿਹੜੀ, ਧੰਨਵਾਦ ਆ ਭੈਣ ਦਾ, ਚਰਨਪ੍ਰੀਤ ਕੌਰ ਦਾ, ਜਿਹਨੇ ਇਹ ਉਪਰਾਲਾ ਕੀਤਾ, ਸਾਨੂੰ ਦੱਸਿਆ। ਚਲੋ ਅਸੀਂ ਭੈਣ ਨੂੰ ਵੀ ਕੁਛ ਨਹੀਂ ਏਦਾਂ ਕਹਾਂਗੇ ਵੀ ਉਹਨੇ ਚਲੋ ਘੱਟੋ ਘੱਟ ਕੋਸ਼ਿਸ਼ ਤਾਂ ਕੀਤੀ, ਉਹ ਇੱਥੋਂ ਜੀਰਕਪੁਰ ਵੀ ਲੈ ਕੇ ਆਈ। ਪਰ ਇਕੱਲਾ ਪਰਿਵਾਰ ਹੀ ਥੋੜ੍ਹੀ ਵੀ ਹੁਣ ਜੇ ਬਾਪੂ ਦੀ ਇੱਕ ਪਿੱਛੇ ਅੱਗੇ ਪਿੱਛੇ ਲੈ ਦੇ ਕੇ ਇਕੱਲੀ ਭਾਣਜੀ ਬਚ ਗਈ ਆ, ਉਹ ਆਪ ਆਪਦੇ ਘਰੇ ਪੂਰੀ ਸੂਰੀ ਆਪਦਾ ਘਰ ਹੀ ਚੱਲਦੇ ਆ ਮਸਾਂ। ਪਰ ਕੀ ਸਮਾਜ ਘਰ ਨਹੀਂ ਹੁੰਦਾ, ਪਰਿਵਾਰ ਨਹੀਂ ਹੁੰਦਾ? ਫਿਰ ਵੀ ਤਾਂ ਸਾਡੀ ਡਿਊਟੀ ਤਾਂ ਬਣਦੀ ਹੋਈ ਹੈ ਜੀ। ਹੁਣ ਜਿਹੜੀਆਂ ਤੁਸੀਂ ਬਾਪੂ ਜੀ ਦੇ ਘਰ ਦੀਆਂ ਤਸਵੀਰਾਂ ਦੇਖਦੇ ਹੋ, ਇਹ ਤਾਂ ਹਜੇ ਸਫਾਈ ਹੋ ਗਈ ਹੈ ਇੱਥੇ। ਇਹ ਤਾਂ 2 ਦਿਨਾਂ ਤੋਂ ਹੁਣ ਇੱਕ ਬਾਪੂ ਜੀ ਨੂੰ ਕੋਈ ਮੁੰਡਾ ਫਿਜ਼ੀਓਥੈਰੇਪੀ ਸੀ ਜਿਹੜਾ ਕਰਨ ਆਉਂਦਾ, ਉਹਦੇ ਨਾਲ ਇੱਕ ਮੁੰਡਾ ਰੱਖ ਕੇ ਇਹਦੀ ਸਫਾਈ ਘਰ ਦੀ ਕਰਤੀ ਹੈ ਥੋੜ੍ਹੀ ਜਿਹੀ, ਆਹ ਮੂਹਰਲੇ ਕਮਰੇ ਦੀ ਤਾਂ। ਪਰ ਤੁਸੀਂ ਅੰਦਰ ਦੇਖੋ, ਬਾਪੂ ਜੀ ਦਿਖਾ ਦਈਏ ਅੰਦਰ ਥੋੜ੍ਹਾ ਜਿਹਾ?
ਹਾਂ, ਚੱਲ ਦੇਖੋ।
ਠੀਕ।
ਕਿਚਨ ਚ ਵੀ।
ਇਹ ਸਰਦਾਰਾਂ ਦੇ ਘਰਾਂ ਦੇ ਹਾਲਾਤ ਨਹੀਂ ਹੋਣੇ ਚਾਹੀਦੇ, ਜਿੱਥੇ ਇਕੱਲੇਪਣ ਦਾ ਸ਼ਿਕਾਰ ਹੋ ਰਿਹਾ ਬਾਪੂ ਜਗਮੋਹਨ ਸਿੰਘ। ਤੁਸੀਂ ਦੇਖੋ, ਅਸੀਂ ਲੁਧਿਆਣੇ ਤੋਂ ਦਿੱਲੀ ਤੱਕ ਚੱਲ ਕੇ ਆਉਣ ਦਾ ਸਾਡਾ ਇੱਕੋ ਹੀ ਕਾਰਨ ਸੀ, ਚਰਨਪ੍ਰੀਤ ਭੈਣ ਨੂੰ ਵੀ ਅਸੀਂ ਇਹੀ ਬੇਨਤੀ ਕੀਤੀ ਵੀ ਭੈਣੇ ਕੋਈ ਨਾ, ਅਸੀਂ ਆਪ ਜਾਵਾਂਗੇ।
ਕਿਹੜੀ ਜਗ੍ਹਾ?
ਅਸੀਂ ਚਾਹੁੰਦੇ ਸੀ ਵੀ ਘੱਟੋ ਘੱਟ ਅਸੀਂ ਲੋਕਾਂ ਨੂੰ ਅਵੇਅਰ ਤਾਂ ਕਰੀਏ।
ਅੱਛਾ।
ਲੋਕ ਇੰਨੇ ਬੇਗੌਲੇ ਨਾ ਹੋਣ, ਲੋਕ ਇੰਨੇ ਬੇਸੁੱਧ ਨਾ ਹੋਣ। ਦੇਖੋ, ਕਿਸੇ ਟਾਈਮ ਬਾਪੂ ਜਗਮੋਹਨ ਸਿੰਘ ਜੀ ਸਾਈਕਲ ਤੇ ਜਾਂਦੇ ਸੀ ਜੌਬ ਤੇ, ਹਨਾ, ਸਾਈਕਲ ਵੀ ਗਲਿਆ ਪਿਆ, ਬਾਪੂ ਦਾ ਸਾਈਕਲ ਤੋਂ ਬਾਅਦ ਫਿਰ ਸਕੂਟਰ ਤੇ ਆਉਣਾ, ਹੁਣ ਬਾਹਰ ਸਕੂਟਰ ਵੀ ਪਿਆ ਗਲਿਆ ਪਿਆ, ਵਾਸ਼ਿੰਗ ਮਸ਼ੀਨਾਂ ਪਈਆਂ ਗਲੀਆਂ ਪਈਆਂ, ਕੱਪੜੇ ਧੋਣ ਦਾ ਸੋਝਾ ਹੀ ਨਹੀਂ, ਸੋਝੀ ਹੋਈ ਨਹੀਂ ਹੈਗੀ। ਆ ਫਰਿੱਜ ਦਾ ਦੇਖੋ ਕੀ ਹਾਲ ਆ, ਪਤਾ ਨਹੀਂ ਕਿੰਨੇ ਸਾਲਾਂ ਤੋਂ ਇਸ ਫਰਿੱਜ ਦੇ ਵਿੱਚ ਕੁਛ ਕੱਢਿਆ ਰੱਖਿਆ ਹੀ ਨਹੀਂ ਗਿਆ। ਕੱਪੜਿਆਂ ਦੀ ਸਮੈਲ ਇੰਨੀ ਜ਼ਿਆਦਾ ਗੰਦ ਦੀ, ਗਿੱਲੇਪਨ ਦੀ। ਮਤਲਬ ਆ ਵੀ ਜਿਹੜਾ ਹੁਣ ਮਾੜਾ ਮੋਟਾ ਤੁਹਾਨੂੰ ਦਿਖਦਾ ਏ, ਉਹ ਮੁੰਡਾ ਦੱਸਦੇ ਆ 2 ਦਿਨਾਂ ਤੋਂ ਆ ਰਿਹਾ, ਉਹਨੇ ਸਫਾਈ ਸਫੂਈ ਥੋੜ੍ਹੀ ਬਹੁਤੀ ਕਰਕੇ ਪਿੱਛੇ ਸੁੱਟਤਾ ਸਮਾਨ। ਦੇਖੋ ਟਾਇਲਟ ਬਲੌਕ ਹੋਈਆਂ ਪਈਆਂ ਸਾਰੀਆਂ। ਇਹ ਵਾਹਿਗੁਰੂ ਸੱਚੇ ਪਾਤਸ਼ਾਹ। ਚਰਨਪ੍ਰੀਤ ਭੈਣ ਜੀ ਹੈ ਜੀ? ਬਾਪੂ ਜੀ, ਚਰਨਪ੍ਰੀਤ ਹੈ ਭੈਣ?
ਤੁਸੀਂ ਨਾਲ ਦੇਖ ਆਇਓ, ਠੀਕ ਹੈ?
ਚਰਨਪ੍ਰੀਤ ਭੈਣ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਵੀਰ ਜੀ।
ਹਾਂਜੀ, ਅਸੀਂ ਪਹੁੰਚ ਗਏ ਜੀ ਬਾਪੂ ਜੀ ਦੇ ਕੋਲੇ।
ਬਹੁਤ ਬਹੁਤ ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ। ਮੈਂ ਫੋਨ ਕਰ ਰਹੀ ਸੀ, ਮੈਂ ਤਾਂ ਸਵੇਰ ਦੀ ਇੱਥੇ ਪਸ਼ੂਪੰਚ, ਮੈਂ ਕਿਹਾ ਪਤਾ ਨਹੀਂ ਹਾਲੇ ਤੱਕ ਕਾਲ ਹੀ ਨਹੀਂ ਆਈ।
ਤੁਹਾਡੇ ਮਾਮਾ ਜੀ ਹਨਾ, ਇਹਨਾਂ ਨੇ ਦੱਸਿਆ ਮੰਮੀ ਦੀ ਵੀ ਡੈਥ ਹੋ ਗਈ, ਪਾਪਾ ਦੀ ਵੀ, ਬ੍ਰਦਰ ਦੀ ਵੀ, ਭਾਬੀ ਦੀ ਵੀ ਡੈਥ ਹੋ ਗਈ, ਬੱਚੇ ਇੰਗਲੈਂਡ 'ਚ ਹੈ ਹਨਾ, ਤੇ ਇਧਰੋਂ ਭੈਣ ਦੀ ਵੀ ਡੈਥ ਹੋ ਗਈ ਤੇ ਤੁਹਾਡੇ ਮੰਮੀ ਹੈ ਨਾ, ਤੁਹਾਡੇ ਪਾਪਾ ਨੇ ਉਹ ਅਲੱਗ ਰਹਿੰਦੇ ਨੇ ਨਾ ਆਪਦਾ, ਚਲੋ ਘਰ 'ਚ ਪਰਿਵਾਰ 'ਚ ਸਾਰੇ ਬਿਜੀ ਹੋ ਜਾਂਦੇ ਨੇ ਹਨਾ। ਤੁਹਾਡੀ ਵੀ ਮੈਰਿਜ ਹੋ ਗਈ, ਤੁਸੀਂ ਵੀ ਆਪਣੇ ਪਰਿਵਾਰ 'ਚ ਬਿਜੀ ਹੋ ਗਏ ਹਨਾ।
ਹਾਂਜੀ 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 ਵੀਰ ਜੀ, ਮੈਂ ਲੈ ਕੇ ਤਾਂ ਇਹਨਾਂ ਨੂੰ ਤਾਂ ਹੀ ਆਈ ਸੀਗੀ ਬਈ ਚੱਲ ਮੈਂ ਆਪਣੇ ਕੋਲ ਰੱਖਾਂਗੀ, ਬਟ ਉਹ ਤੁਹਾਨੂੰ ਜੋ ਮੈਂ ਪ੍ਰੋਬਲਮ ਡਿਸਕਸ ਕੀਤੀ ਹੈ ਨਾ, ਉਸ ਕਰਕੇ ਮਤਲਬ ਇਹਨਾਂ ਨੂੰ ਬੜੀ ਕੇਅਰ ਦੀ ਜ਼ਰੂਰਤ ਹੈ, ਤਾਂ ਮਤਲਬ ਮੈਂ ਵੀ ਸੰਭਾਲ ਨਹੀਂ ਪਾਈ ਇਹਨਾਂ ਨੂੰ।
ਜੀ
ਮਤਲਬ ਉਹੀ ਤੁਹਾਨੂੰ ਦੱਸਿਆ ਸੀ ਜੋ ਮੈਂ ਸਵੇਰੇ ਤੁਹਾਡੇ ਨਾਲ ਡਿਸਕਸ ਕੀਤਾ ਸੀਗਾ ਸਾਰਾ।
ਜੀ ਭੈਣ ਜੀ, ਹੁਣ ਸਾਡੀ ਨਾ ਇੱਕ ਬੇਨਤੀ ਹੈ, ਦੇਖੋ ਸਾਡੀ ਸੁਸਾਇਟੀ ਦਾ, ਸਾਡੀ ਸੰਸਥਾ ਦਾ ਇੱਕ ਸ਼ੁਰੂ ਤੋਂ ਅਸੂਲ ਰਿਹਾ ਵਾ, ਅਸੀਂ ਸੇਵਾ ਕਰਦੇ ਹਾਂ ਬਾਪੂ ਜੀ ਦੀ ਵੀ ਅਸੀਂ ਸੇਵਾ ਕਰਾਂਗੇ। ਅਸੀਂ ਬਾਪੂ ਜੀ ਦੀ ਮੰਨ ਲਓ ਪ੍ਰਾਪਰਟੀ ਚੱਲ ਤੇ ਚੱਲ ਜਾਇਦਾਦ ਦਾ ਆਪਣਾ ਕਦੇ ਵੀ ਕੋਈ ਅਸੀਂ ਹੱਕ ਨਹੀਂ ਜਤਾਉਣਾ, ਨਾ ਅਸੀਂ ਕੇਅਰ ਕਰ ਸਕਦੇ ਹਾਂ, ਇਹ ਤੁਹਾਨੂੰ ਹੀ ਦੇਖਣਾ ਪੈਣਾ ਸਾਰਿਆਂ ਨੂੰ। ਅਸੀਂ ਬਾਪੂ ਜੀ ਦੀ ਕੇਅਰ ਕਰਾਂਗੇ ਜੀ।
ਹਾਂਜੀ ਹਾਂਜੀ ਵੀਰ ਜੀ, ਨਹੀਂ ਨਹੀਂ, ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ? ਕੱਲ ਨੂੰ ਇਹ ਘਰ ਦੇ ਵਿੱਚ ਹੁਣ ਚਲੋ ਅਸੀਂ ਜਿੰਦਾ ਲਾ ਕੇ ਬਾਪੂ ਜੀ ਆਪਦੇ ਕੋਲੇ ਚਾਬੀ ਲੈ ਆਉਣਗੇ ਨਾਲ, ਮਤਲਬ ਕੱਲ ਨੂੰ ਮਗਰ ਪਿੱਛੇ ਗੇੜਾ ਗੂੜਾ ਤੁਸੀਂ ਮਾਰ, ਹੋ ਸਕਦਾ ਬਾਪੂ ਜੀ ਨੂੰ 2 ਮਹੀਨੇ 3 ਲੱਗ ਜਾਣ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਬਾਪੂ ਜੀ ਤਕੜੇ ਹੋ ਕੇ ਤੰਦਰੁਸਤ ਹੋ ਕੇ ਆ ਕੇ ਆਪਣਾ ਦੁਬਾਰਾ ਵਧੀਆ ਜੀਵਨ ਬਤੀਤ ਕਰਨ। ਅਸੀਂ ਤਾਂ ਇਹ ਅਰਦਾਸ ਕਰਦੇ ਹਾਂ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ।
ਹਾਂਜੀ ਵੀਰ ਜੀ, ਬਸ ਮੈਂ ਇਹਨਾਂ ਨੂੰ ਕਹਿ ਕੇ ਆਈ ਸੀਗੀ ਵੀ ਮਿੰਟੂ ਵੀਰ ਜੀ ਆਉਣਗੇ, ਵੀ ਤੁਸੀਂ ਜਦੋਂ ਵੀ ਜਾਣਾ ਹੈ ਮਿੰਟੂ ਵੀਰ ਜੀ ਦੇ ਹੱਥ 'ਚ ਮਕਾਨ ਦੀ ਚਾਬੀ ਦੇ ਦੇਣੀ ਹੈ ਉਹਨਾਂ ਨੂੰ, ਜੋ ਵੀ ਤੁਹਾਡਾ, ਕਿਉਂਕਿ ਇਹ ਵੀਰ ਜੀ ਦੱਸਦੇ ਕੁਛ ਨਹੀਂ ਹੈ, ਮੈਂ ਤੁਹਾਨੂੰ ਦੱਸਿਆ ਸੀ ਨਾ, ਮਤਲਬ ਇਹਨਾਂ ਕੋਲ ਪੈਸੇ ਵੀ ਪਏ ਹੋਏ ਆ ਤੇ ਇਹਨਾਂ ਨੂੰ ਉਹ ਸਾਰੇ ਕੁਝ ਤੁਸੀਂ ਆਪਣੇ ਕੋਲ ਹੈਂਡਓਵਰ ਕਰ ਲਓ।
ਤੇ ਕੋਈ ਕੋਈ
ਉਹ ਜਿਹੜਾ ਮੁੰਡਾ ਇਹਨਾਂ ਦੇ ਕੋਲ ਰਹਿੰਦਾ ਨਾ, ਉਹ ਇਹਨਾਂ ਦੀ ਸਕੂਟੀ ਲੈ ਕੇ ਗਿਆ ਹੋਇਆ।
ਹਾਂ, ਆ ਗਿਆ, ਆ ਗਿਆ ਮੁੰਡਾ, ਆ ਗਿਆ ਮੁੰਡਾ, ਪਹੁੰਚ ਗਿਆ ਸਾਡੇ ਕੋਲੇ। ਕੀ ਨਾਂ ਕਾਕਾ ਤੇਰਾ?
ਵਿਚਾਰਾ ਜੀ
हरी सिंह।
ਹਰੀ ਸਿੰਘ।
ਇਹਨਾਂ ਦੀ ਇਹਨਾਂ ਦੇ ਘੁੰਮਦਾ ਫਿਰ।
हाँ जी।
ਆ ਗਿਆ ਜੀ ਹਰੀ ਸਿੰਘ ਵੀ ਭੈਣੇ, ਆ ਗਿਆ ਹਰੀ ਸਿੰਘ।
बोलो
ਇਹ ਬੀਬਾ ਮੁੰਡਾ ਜੀ ਤੇ ਇਹਨੂੰ ਅੱਜ ਛੇਵਾਂ ਹੀ ਦਿਨ ਹੈ ਇਹਨਾਂ ਨੇ।
ਉਸ ਤੋਂ ਬਾਅਦ ਫਿਰ ਇੱਥੇ ਤੁਹਾਡੇ ਕੋਲੇ ਮੰਨ ਲਓ ਉੱਥੇ ਸ਼ਿਫਟ ਹੋ ਜਾਣਗੇ ਹਨਾ, ਉਸ ਤੋਂ ਬਾਅਦ ਤੁਸੀਂ ਕੇਅਰ ਕਰੋਗੇ ਨਾ ਜਦੋਂ ਤਕੜੇ ਹੋ ਕੇ ਤੰਦਰੁਸਤ ਹੋ ਗਏ। ਆ ਗੁੱਸਾ ਕਸਾ ਕਰਨ ਤਾਂ ਹਟ ਜਾਣਾ ਇਹਨਾਂ ਨੇ ਜਮਾਂ ਹੀ, ਵਾਹਿਗੁਰੂ ਮਿਹਰ ਕਰਨ।
ਹਾਂਜੀ ਹਾਂਜੀ
ਇਹਨਾਂ ਨੂੰ ਮਾਹੌਲ ਨਹੀਂ ਮਿਲਿਆ ਉਦਾਂ ਦਾ ਹਨਾ। ਦੇਖੋ, ਇੱਕ ਨਾ ਆਪਾਂ ਇਨਸਾਨ ਆ ਜਿਹੜੇ ਭਗਵਾਨ ਨੇ ਆਪਾਂ ਨੂੰ ਸੋਸ਼ਲ ਬਣਾਇਆ, ਆਪਾਂ ਇੱਕ ਦੂਸਰੇ ਨਾਲ ਲਿੰਕ ਰੱਖਣਾ, ਹੱਸਣਾ ਖੇਡਣਾ, ਦੋਸਤ ਮਿੱਤਰ ਬਣਾਉਣੇ ਹਨਾ, ਆਪ ਝੁੰਡ 'ਚ ਰਹਿਣਾ।
ਹਾਂਜੀ ਹਾਂਜੀ ਪਤਾ ਕੀ ਵੀਰ ਜੀ, ਇਸ ਤਰ੍ਹਾਂ ਇਹਨਾਂ ਨੇ ਕਦੀ ਫੈਮਿਲੀ ਲਾਈਫ ਦੇਖੀ ਨਹੀਂ ਨਾ, ਬੁੱਢੇ ਮਾਂ ਪਿਓ ਘਰ 'ਚ ਸੀਗੇ।
ਹਾਂ,
ਮੇਰੇ ਨਾਨਾ ਜੀ, ਪਾਪਾ ਜੀ ਮੇਰੇ 2005 'ਚ ਪੂਰੇ ਹੋ ਗਏ ਸੀ, 2007 'ਚ ਮੇਰੇ ਬੀਜੀ ਪੂਰੇ ਹੋ ਗਏ ਸੀ। ਉਹ ਪਾਪਾ ਜੀ ਦੀ ਡੈਥ ਤੋਂ ਬਾਅਦ ਬੀਜੀ ਨੂੰ ਵੀ ਅਸੀਂ ਨਾਲ ਲਿਆਏ, ਕਿਉਂਕਿ ਇਹ ਬੜਾ ਕਲੇਸ਼ ਕਰਦੇ ਸੀ, ਮੇਰੇ ਮੰਮੀ ਬੜਾ ਡਰਦੇ ਸੀ ਵੀ ਇੱਥੇ ਬੀਜੀ ਨੂੰ ਨਾ ਕੁਝ ਹੋ ਜਾਵੇ। ਅਸੀਂ ਬੀਜੀ ਨੂੰ ਨਾਲ ਲਿਆਏ।
ਬੀਜੀ ਦੀ ਡੈਥ ਕਦੋਂ ਹੋਈ?
ਹੁਣ ਕਹਿ ਲਓ ਵੀ 2005 ਤੋਂ ਬਾਅਦ ਲਗਭਗ ਇਹ ਇਕੱਲੇ ਹੀ ਹੈ। ਮਤਲਬ ਕਦੀ ਦਿੱਲੀ ਆ ਗਏ, ਕਦੀ ਮੋਹਾਲੀ ਆ ਗਏ।
2005 ਤੋਂ ਇਕੱਲੇ ਹੀ ਨੇ, 20 ਸਾਲ ਹੋ ਗਏ ਆ ਬਾਪੂ ਇਕੱਲੇ ਹੀ ਹੋ।
ਮਤਲਬ ਮੇਰੀ ਮੈਰਿਜ ਤੋਂ ਬਾਅਦ ਮੋਹਾਲੀ ਤੋਂ ਉੱਧਰ 11 ਫੇਸ ਵੀ ਨਹੀਂ ਬਿਲਕੁਲ ਵੀ ਜਾਂਦੇ ਉੱਧਰ।
ਹਾਂਜੀ,
ਮੇਰੇ ਪਾਪਾ ਇਹਨਾਂ ਨੂੰ ਵਾੜਦੇ ਨਹੀਂ,
ਰਿਟਾਇਰਮੈਂਟ ਕਦੋਂ ਹੋਈ ਬਾਪੂ ਤੁਹਾਡੀ?
2016 ਚ।
ਉਹ ਪਸੰਦ ਨਹੀਂ ਕਰਦੇ ਇਹਨਾਂ ਨੂੰ ਬਿਲਕੁਲ ਵੀ।
2016 ਚ।
ਉਹਨਾਂ ਨੂੰ ਇਹ ਬੜਾ ਅਬਾ ਤਬਾ, ਗਲਤ ਮਲਤ, ਐਵੇਂ ਹੀ ਇਲਜ਼ਾਮ ਲਗਾਉਣੇ। ਤੇ ਉਹ ਮੈਨੂੰ ਮੇਰੇ ਹੱਥਾਂ 'ਚ ਬੇੜੀਆਂ ਇਹ ਪਈਆਂ ਹੋਈਆਂ ਸੀ। ਮੇਰੇ ਪਾਪਾ ਬਿਲਕੁਲ ਮੈਨੂੰ ਇਸ ਚੀਜ਼ ਦੇ ਅਗੇਂਸਟ ਹੈ ਵੀ ਤੂੰ ਨਹੀਂ ਇਹਨੂੰ ਲੈ ਕੇ ਆਉਣਾ ਆਪਣੇ ਕੋਲ, ਨਹੀਂ ਤਾਂ ਮੈਂ ਤੇਰੇ ਨਾਲ ਬੋਲਣਾ ਨਹੀਂ, ਨਾ ਮੇਰੇ ਘਰ ਵੜਿਓ।
ਨਹੀਂ ਕੋਈ ਨਾ ਭੈਣੇ, ਚਲੋ ਉਹ ਵੀ ਤੇਰੀ ਵੀ ਮਜਬੂਰੀ ਰਹੀ ਹੈ ਇਸ ਗੱਲ ਦੀ, ਕੋਈ ਨਾ ਅਸੀਂ ਸਮਝਦੇ ਹਾਂ। ਕਰਿਓ ਵੀ ਉੱਥੇ ਜਾ ਕੇ ਬਾਪੂ ਦੀ ਤਕਲੀਫ ਘੱਟ ਸਕੇ, ਬਾਪੂ ਜੀ ਤੰਦਰੁਸਤ ਹੋ ਕੇ, ਤਕੜੇ ਹੋ ਕੇ, ਆਪਣੇ ਪੈਰਾਂ ਸਿਰ ਹੋ ਕੇ ਆਪਣਾ ਜੀਵਨ ਬਤੀਤ ਕਰਨ। ਬਾਪੂ ਦੇ ਕੋਲੇ ਜਿੰਨੇ ਕੁ ਪੈਸੇ ਘਰ 'ਚ ਪਏ ਆ ਜੀ, 100 ਨੋਟਾਂ ਦੇ ਵਿੱਚੋਂ ਵਰਤੇ ਹੋਣੇ ਕੁਛ, ਯਾਨੀ ਕਿ 35 40 ਕੁ ਹਜ਼ਾਰ ਰੁਪਈਆ ਹੈਗਾ, 40 ਕੁ ਹਜ਼ਾਰ ਰੁਪਈਆ ਆ ਤੇ 5000 ਇਹ ਆ, 45,000 ਰੁਪਈਆ ਬਾਪੂ ਜੀ ਦੇ ਕੋਲ ਆ।
5000।
ਹੋਰ ਤਾਂ ਨਹੀਂ ਬਾਪੂ ਜੀ ਕੁਛ ਕੀਮਤੀ?
ਇਹ ਪਰਸ ਹੈਗਾ ਨਾ ਕਾਲਾ ਜਿਹਾ ਥੋੜਾ ਜਿਹਾ, ਇਹਦੇ 'ਚ ਵੀ ਪੈਸੇ ਹੋਣਗੇ।
ਹਾਂ ਹਾਂ,
और अंकल वो पर्स भी चाहिए जो वहाँ रखा
ਉਹ ਕੌਣ ਸਾ?
जो आपने बोला था।
ਪੈਸੇ ਉਧਰ ਵੀ ਦੇ ਚੱਕ ਦੇ, ਕਢਾ ਦੇ, ਕਢਾ ਦੇ ਜਿਹੜੇ ਪਏ ਆ। ਕਿਉਂਕਿ ਯਹਾਂ ਪੇ
ਹੈਗੇ।
ਕੋਈ ਦੇਖਦਾ ਬਾਪੂ।
दवाइयाँ हैं इसको।
ਇੰਨੇ ਕਾ
हाँ, बस्ते च रखो।
दवाइयाँ हैं भैया।
10,000 ਰੁਪਏ ਇਹ ਪਿਆ ਬਾਪੂ ਦਾ।
रहने वही रहने दो इसको भी।
बैंक के कागज और दवाइयाँ।
ਰਾਤ 12:15 ਹੋ ਗਏ ਜੀ। ਆਪਣੇ ਉਹਦੇ ਘਰ ਪਹੁੰਚ ਗਏ ਜੀ ਬਾਪੂ ਜੀ ਨੂੰ ਲੈ ਕੇ। ਬਾਪੂ ਜੀ ਚੱਲ ਨਹੀਂ ਸਕਦੇ ਵਿਚਾਰੇ, ਦਿੱਲੀ ਤੋਂ ਆ। ਬਹੁਤ ਔਖਾ ਹੋ ਕੇ ਅਸੀਂ ਲੈ ਕੇ ਆਏ ਟ੍ਰੇਨ 'ਚ, ਬਹੁਤ ਔਖਾ। ਬਾਪੂ ਜੀ ਨੂੰ, ਜਗਮੋਹਨ ਸਿੰਘ ਕੰਬੋਜ ਜੀ ਨੂੰ ਲੈ ਕੇ ਆਏ ਹਾਂ ਉੱਥੋਂ। ਬਾਪੂ ਜੀ ਬਿਮਾਰ ਸੀ, ਘਰ ਦੇ ਵਿੱਚ ਸੀ। ਇਹਨਾਂ ਦੇ ਸਿਸਟਰ ਦੇ ਬੇਟੀ ਨੇ, ਭਾਣਜੀ ਨੇ ਬਾਪੂ ਜੀ ਦੇ। ਹੁਣ ਲੈ ਦੇ ਕੇ ਪਰਿਵਾਰ ਦੇ ਵਿੱਚ ਪਿੱਛੇ ਸਿਰਫ ਇਹੀ ਭੈਣ ਇਕੱਲੇ ਬਚੇ ਨੇ। ਭੈਣੇ, ਤੁਹਾਡਾ ਪੂਰਾ ਨਾਂ ਕੀ ਆ?
ਚੰਨਪ੍ਰੀਤ।
ਚਰਨਪ੍ਰੀਤ ਕੌਰ। ਤੇ ਇਹਨਾਂ ਦੇ ਹਸਬੈਂਡ ਨੇ ਤੇ ਬ੍ਰਦਰ ਨੇ ਇਹਨਾਂ ਦੇ ਅੱਗੋਂ। ਤੇ ਬਾਪੂ ਜੀ ਦੇ ਬ੍ਰਦਰ ਦੀ ਵੀ ਡੈਥ ਹੋ ਗਈ, ਭਰਜਾਈ ਦੀ ਵੀ ਡੈਥ ਹੋ ਗਈ, ਸਿਸਟਰ ਸੀ ਭੈਣ ਜੀ ਦੇ ਮਾਤਾ ਜੀ, ਉਹਨਾਂ ਦੀ ਵੀ ਡੈਥ ਹੋ ਗਈ। ਤੇ ਇਹਨਾਂ ਦੇ ਫਾਦਰ ਹੈਗੇ ਨੇ ਬਾਪੂ ਜੀ ਦੇ ਜੀਜਾ ਜੀ, ਉਹ ਇਹਨਾਂ ਦਾ ਆਪਸ ਵਿੱਚ ਕਦੇ ਵੀ ਜ਼ਿੰਦਗੀ 'ਚ ਪਹਿਲਾਂ ਤੋਂ ਹੀ ਆਪਸ ਵਿੱਚ ਸਹਿਚਾਰ ਨਹੀਂ ਰਿਹਾ। ਔਰ ਦੂਸਰਾ, ਪਰਿਵਾਰ ਦੇ ਵਿੱਚ ਪਿੱਛੇ ਤਾਏ ਦੇ ਪੁੱਤ, ਚਾਚੇ ਦੇ ਉੱਥੇ ਹੀ ਰਹਿੰਦੇ ਸੀ ਦਿੱਲੀ ਆਸ-ਪਾਸ ਹੀ। ਉਹਨਾਂ ਨਾਲ ਵੀ ਬਾਪੂ ਜੀ ਦਾ ਕੋਈ ਸੰਬੰਧ ਨਹੀਂ, ਨਾ ਹੀ ਉਹਨਾਂ ਨੇ ਆ ਕੇ ਬਾਪੂ ਜੀ ਦੀ ਕਿਸੇ ਦੇ ਸਪੋਰਟ ਕੀਤੀ ਹੈ। ਤੇ ਬਾਪੂ ਜਗਮੋਹਨ ਸਿੰਘ ਜੀ ਰੇਲਵੇ ਦੇ ਵਿੱਚ ਜੌਬ ਕਰਦੇ ਸੀ ਤੇ ਸਾਰੀ ਉਮਰ ਰੇਲਵੇ 'ਚ ਕੱਢੀ ਆ। ਵਧੀਆ ਤਨਖਾਹ ਵੀ ਸੀ, ਪੈਨਸ਼ਨ ਵੀ ਸੀ, ਘਰ ਵੀ ਆ, ਇੰਗਲੈਂਡ ਵੀ ਦੋ ਗੇੜੇ ਲਾ ਕੇ ਆਏ ਆ। ਪੈਸਾ ਵੀ ਘਰ ਦੇ ਵਿੱਚ 1,11,400 ਰੁਪਇਆ ਬਾਪੂ ਜੀ ਦੇ ਉੱਥੇ ਮੰਜੇ ਤੇ ਆਲੇ ਦੁਆਲੇ ਪਰਸਾਂ ਦੇ ਵਿੱਚ, ਲਿਫਾਫਿਆਂ 'ਚ ਐਦਾਂ ਹੀ ਘਰ ਦੇ ਵਿੱਚ ਪਿਆ ਸੀ, ਜਿਹੜਾ ਅਸੀਂ ਉੱਪਰੋਂ ਉੱਪਰੋਂ ਹੀ ਹਜੇ ਦੇਖ ਕੇ, ਬਾਕੀ ਪਤਾ ਨਹੀਂ ਹੋਰ ਵੀ ਸ਼ਾਇਦ ਕੋਈ ਚੀਜ਼ ਹੋਵੇ ਉੱਥੇ। ਬਾਕੀ ਜਿੰਨੇ ਕੁ ਸਾਨੂੰ ਮਿਲੇ ਬਾਪੂ ਦੇ ਸਿਰਹਾਣੇ ਦੇ ਵਿੱਚੋਂ ਜਾਂ ਸਿਰਹਾਣੇ ਦੇ ਥੱਲਿਓਂ, ਉਹ ਅਸੀਂ ਪੈਸੇ ਲੈ ਕੇ ਆਏ ਆ। ਇੰਨੇ ਪੈਸੇ ਤਾਂ ਬਾਪੂ ਦੇ ਕੋਲੇ ਕੈਸ਼ 'ਚ ਸੀਗੇ, ਬੈਂਕ ਦੇ ਵਿੱਚ ਪੈਨਸ਼ਨ ਵੀ ਆਉਂਦੀ ਹੈ ਬਾਪੂ। ਯਾਨੀ ਕਿ ਗੱਲ ਇਹ ਆ ਕੁੱਲ ਮਿਲਾ ਕੇ ਵੀ ਪੈਸਾ ਵੀ ਕੰਮ ਨਹੀਂ ਆਉਂਦਾ ਜਦੋਂ ਇਨਸਾਨ ਨੂੰ ਜ਼ਰੂਰਤ ਪੈਂਦੀ ਹੈ ਖੁਦ ਆਪਣਿਆਂ ਦੀ। ਤੇ ਆਪਣਿਆਂ ਦੇ ਵਿੱਚ ਇਹ ਭੈਣ ਆ ਜਿਹੜੇ ਮੋਹਾਲੀ 'ਚ ਰਹਿੰਦੇ ਆ, ਇਹਦੀ ਨਿੱਕੀ ਜਿਹੀ ਬੱਚੀ ਆ, ਹਸਬੈਂਡ ਨੇ, ਇਹ ਤਿੰਨੋਂ ਮੈਂਬਰ ਇੱਥੇ ਨਾਲ ਇਹਨਾਂ ਦੇ ਫਾਦਰ ਇਨ ਲਾਅ ਨੇ ਭੈਣ ਜੀ ਦੇ, ਇਹ ਚੰਡੀਗੜ੍ਹ ਰਹਿੰਦੇ ਨੇ, ਬਾਪੂ ਜੀ ਦਿੱਲੀ ਰਹਿੰਦੇ ਸੀ। ਇਹਨਾਂ ਦੇ ਪਿਤਾ ਜੀ ਨੇ ਬਹੁਤ ਕੋਸ਼ਿਸ਼ ਕੀਤੀ ਵੀ ਇਹਨਾਂ ਦਾ ਵਿਆਹ ਹੋ ਜਾਵੇ, ਤੇ ਵਿਆਹ ਹੋਣ ਵਾਸਤੇ ਵੀ ਬਹੁਤ ਸਾਰੇ ਰਿਸ਼ਤੇ ਵੀ ਆਏ, ਪਰ ਬਸ ਇਹ ਨਾ ਹੀ ਕਰੀ ਗਏ ਵੀ ਨਹੀਂ ਮੈਂ ਵਿਆਹ ਨਹੀਂ ਕਰਾਉਣਾ, ਨੋ ਨੋ। ਇੰਨੀ ਵਧੀਆ ਜੌਬ ਸੀ, ਰਿਸ਼ਤਿਆਂ ਦੀ ਤਾਂ ਕੋਈ ਕਮੀ ਹੀ ਨਹੀਂ ਸੀ। ਭਾਣਜੀ ਆ ਭੈਣ, ਦੱਸਦੀ ਆ ਵੀ ਮੇਰੇ ਮੰਮੀ ਨੇ ਬਹੁਤ ਕੋਸ਼ਿਸ਼ ਕੀਤੀ, ਮੇਰੇ ਨਾਨੇ ਨੇ ਬਹੁਤ ਕੋਸ਼ਿਸ਼ ਕੀਤੀ, ਨਾਨੀ ਨੇ ਕੀਤੀ, ਦੂਸਰੇ ਮਾਮਾ ਜੀ ਨੇ ਇੰਗਲੈਂਡ ਦੇ ਵਿੱਚ, ਜਿਹੜੇ ਦੂਜੇ ਭਰਾ ਸੀ ਬਾਪੂ ਦੇ ਜਿਹੜੇ ਵੱਡੇ, ਉਹ ਇੰਗਲੈਂਡ 'ਚ ਸੀਗੇ, ਉਹਨਾਂ ਦੀ ਫੈਮਿਲੀ ਸਾਰੀ ਇੰਗਲੈਂਡ 'ਚ ਹੀ ਹੈ, ਬੱਚੇ ਵੀ ਉੱਥੇ ਜੰਮੇ ਪਲੇ ਆ, ਉੱਥੋਂ ਦੇ ਹੀ ਹੋ ਕੇ ਰਹਿ ਗਏ, ਉਹ ਮੁੜ ਕੇ ਕਦੇ ਵਾਪਸ ਆਏ ਨਹੀਂ। ਬਾਪੂ ਜੀ ਦਾ ਘਰ ਰਮੇਸ਼ ਨਗਰ ਸੀ ਦਿੱਲੀ, ਇੱਕ ਇਹਨਾਂ ਨੇ ਜੀਰਕਪੁਰ ਲੈ ਲਿਆ ਘਰ ਆਪਣੀ ਭੈਣ ਦੇ ਨੇੜੇ, ਤੇ ਉਹ ਵੀ ਇਹਨਾਂ ਨੇ ਕਿਸੇ ਨਾਲ ਰਾਇ ਨਹੀਂ ਕੀਤੀ, ਕਿਸੇ ਨਾਲ ਮਸ਼ਵਰਾ ਨਹੀਂ ਕੀਤਾ, ਆ ਕੇ ਬਰੋਕਰ ਰਾਹੀਂ ਘਰ ਲੈ ਕੇ ਦੱਸਿਆ ਭੈਣ ਨੂੰ ਵੀ ਮੈਂ ਘਰ ਲੈ ਲਿਆ ਤੇਰੇ ਨੇੜੇ। ਤੇ ਉਸ ਤੋਂ ਬਾਅਦ ਕਿਤੇ ਦਿੱਲੀ, ਕਿਤੇ ਜੀਰਕਪੁਰ, ਇਦਾਂ ਹੀ ਜੀਰਕਪੁਰ ਵੀ ਇੱਕ ਸਕੂਟਰੀ ਲੈ ਕੇ ਖੜਾਈ ਹੋਈ ਹੈ, ਇੱਕ ਦਿੱਲੀ ਖੜਾਈ ਹੋਈ ਆ, ਉੱਥੇ ਵੀ ਸਕੂਟਰੀ ਤੇ ਆਪਦਾ ਘੁੰਮਦੇ ਸੀ। ਹੁਣ ਕਈ ਸਾਲਾਂ ਤੋਂ ਬਹੁਤ ਘੱਟ ਰਾਬਤਾ ਸੀ ਭੈਣ ਨਾਲ, ਆਪਦਾ ਕਦੇ ਕਦੇ ਆਉਂਦੇ ਸੀ ਤਾਂ ਆਪਦੀ ਜ਼ਿੰਦਗੀ 'ਚ ਉੱਥੇ ਦਿੱਲੀ ਰਹਿੰਦੇ ਸੀ ਇਕੱਲੇ, ਤੰਦਰੁਸਤ ਸੀ, ਵਧੀਆ ਜੀਵਨ ਬਤੀਤ ਕਰਦੇ ਸੀ, ਇਕੱਲੇ ਹੀ ਰਹਿੰਦੇ ਸੀ। ਹੁਣ ਇਹਨਾਂ ਦੇ ਸੱਟ ਲੱਗ ਗਈ, ਸਪਾਈਨਲ ਦੀ ਇੰਜਰੀ ਹੋ ਗਈ, ਬਜ਼ੁਰਗ ਹੋ ਗਏ, ਇੱਕ ਤਾਂ ਡਾਇਬਟਿਕ ਨੇ ਤੇ ਚੱਲਣ ਫਿਰਨ ਤੋਂ ਰਹਿ ਗਏ। ਤਾਂ ਫਿਰ ਇਹਨਾਂ ਨੇ ਕਾਲ ਕੀਤੀ ਆਪਣੀ ਭਾਣਜੀ ਨੂੰ, ਚੰਨਪ੍ਰੀਤ ਭੈਣ ਨੂੰ ਦੱਸਿਆ ਵੀ ਮੇਰੇ ਸੱਟ ਲੱਗ ਗਈ, ਵੀ ਮੇਰੀ ਕੋਈ ਮਦਦ ਕਰੋ। ਤਾਂ ਫਿਰ ਇਹ ਪਰਿਵਾਰ ਇੱਥੋਂ ਗਿਆ, ਇਹਨਾਂ ਨੇ ਇਹਨਾਂ ਦੀ ਹਾਲਤ ਦੇਖੀ ਜਾ ਕੇ, ਘਰ ਦੇ ਵਿੱਚ ਕੂੜਾ ਇਹ ਸਾਰੇ ਭਰਿਆ ਪਿਆ ਕਮਰਿਆਂ 'ਚ, ਮੰਨ ਲਓ ਘਰ ਦੇ ਹਾਲਾਤ ਇਦਾਂ ਦੇ ਆ ਵੀ ਜਿਵੇਂ ਕੋਈ ਢੇਰ ਹੋਵੇ ਕੋਈ ਕਿਸੇ ਕੂੜੇ ਦਾ। ਉੱਥੋਂ ਬਾਪੂ ਜੀ ਨੂੰ ਲੈ ਕੇ ਆਏ ਇੱਥੇ, ਫਿਰ ਇਹਨਾਂ ਨੇ ਜੀਰਕਪੁਰ ਫਲੈਟ ਦੇ ਵਿੱਚ ਰੱਖਿਆ ਬਾਪੂ ਜੀ ਨੂੰ। ਪਹਿਲਾਂ ਉੱਥੇ ਖੇਤਰਪਾਲ ਹਸਪੀਟਲ ਦਾਖਲ ਵੀ ਰੱਖਿਆ ਇੱਕ ਦਿਨ, ਪਰ ਹਾਲਤ ਇੰਨੀ ਜ਼ਿਆਦਾ ਖਰਾਬ ਸੀ, ਇਹਨਾਂ ਨੂੰ ਕੇਅਰ ਟੇਕਰ ਦੀ 24 ਘੰਟੇ ਦੀ ਲੋੜ ਸੀ। ਸਾਡੇ ਨਾਲ ਸੰਪਰਕ ਹੋਇਆ, ਵੀਰ ਜੀ ਹੁਣੀ ਸਾਡੇ ਕੋਲ ਆਏ ਲੁਧਿਆਣੇ ਤੋਂ, ਨਾਲ ਇਹਨਾਂ ਦੇ ਹਸਬੈਂਡ ਭੈਣ ਦੇ।
ਅਸੀਂ ਇਹਨਾਂ ਨੂੰ ਤੋਂ ਜਿੰਨੀ ਕੁ ਸਾਨੂੰ ਗੱਲ ਪਤਾ ਲੱਗੀ ਸੀ, ਸਾਡੀ ਟੀਮ ਨਾਲ ਗੱਲ ਹੋਈ, ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਇਹਨਾਂ ਨੂੰ ਬਾਪੂ ਜੀ ਨੂੰ ਦਿੱਲੀ ਛੱਡ ਦਿਓ, ਵੀ ਅਸੀਂ ਉੱਥੋਂ ਲੈ ਆਵਾਂਗੇ, ਵੀ ਘੱਟੋ ਘੱਟ ਅਸੀਂ ਸੁਸਾਇਟੀ ਨੂੰ ਸੁਨੇਹਾ ਤਾਂ ਦੇਵੀਏ, ਵੀ ਲੋਕਾਂ ਨੂੰ ਦੱਸੀਏ ਤਾਂ ਸਹੀ ਵੀ ਯਾਰ ਵੀ ਤੁਹਾਡਾ ਕੀ ਜ਼ਿੰਮੇਵਾਰੀ ਬਣਦੀ ਹੈ। ਤੁਹਾਡੇ ਵਿੱਚ ਇੱਕ ਭਰਾ, ਪੰਜਾਬੀ ਭਰਾ ਰਹਿੰਦਾ, ਜੇ ਕੋਈ ਖੂਨ ਦਾ ਰਿਸ਼ਤਾ ਨਹੀਂ ਵੀ ਹੈਗਾ, ਇੱਕ ਇਨਸਾਨ ਹੋਣ ਦਾ ਰਿਸ਼ਤਾ ਤਾਂ ਹੈਗਾ ਨਾ ਸਾਡਾ। ਤੇ ਕੱਲ੍ਹ ਫਿਰ ਅਸੀਂ ਉੱਥੇ ਜਦੋਂ ਦਿੱਲੀ ਪਹੁੰਚੇ, ਰਮੇਸ਼ ਨਗਰ, ਇੱਥੋਂ ਅਸੀਂ ਟ੍ਰੇਨ ਤੇ ਗਏ ਸੀ। ਸਾਨੂੰ ਐਂ ਸੀ ਵੀ ਅਸੀਂ 3 ਵਜੇ ਨੂੰ ਵਾਪਸ ਟ੍ਰੇਨ ਤੇ ਆ ਜਾਂਗੇ, ਪਰ ਉੱਥੇ ਟਾਈਮ ਬਹੁਤ ਲੱਗ ਗਿਆ। ਉੱਥੇ ਆਂਢ ਗੁਆਂਢ ਇੱਕ ਘਰ ਸੀ ਭੈਣ ਜਿਹੜੇ ਬਾਹਰ ਆਏ, ਜਿਨ੍ਹਾਂ ਨੇ ਸਾਨੂੰ ਹੱਥ ਧੋਣ ਨੂੰ ਅੰਦਰ ਸਪੇਸ ਦਿੱਤੀ। ਚਲੋ ਉਹ ਭੈਣ ਕਹਿੰਦੇ ਤੁਹਾਡੀ ਮੈਂ ਵੀਡੀਓ ਵੀ ਦੇਖਦੀ ਹਾਂ ਵੀਰੇ। ਮਤਲਬ ਕਿਸੇ ਨੇ ਵੀ ਸਾਨੂੰ ਉੱਥੇ ਬੁਲਾਇਆ ਨਹੀਂ, ਕਿਸੇ ਨੇ ਵੀ ਪਛਾਣਿਆ ਨਹੀਂ, ਕਿਸੇ ਨੇ ਵੀ ਆ ਕੇ ਪੁੱਛਿਆ ਨਹੀਂ ਵੀ ਇਸ ਘਰ 'ਚ ਕੌਣ ਬੰਦੇ ਵੜ ਗਏ, ਗੱਡੀ 'ਚ ਪਾ ਕੇ ਬਾਪੂ ਨੂੰ ਚੱਕ ਕੇ ਲੈ ਕੇ ਆਉਂਦੇ ਹਾਂ, ਅਸੀਂ ਪਾਉਂਦੇ ਹਾਂ। ਮਤਲਬ ਇੱਕ ਬੰਦੇ ਨੇ ਆ ਕੇ ਇਹ ਨਹੀਂ ਪੁੱਛਿਆ ਵੀ ਇਹ ਕੌਣ ਬੰਦੇ ਨੂੰ ਲੈ ਚੱਲੇ ਆ ਕੇ। ਮਤਲਬ ਐਸੀ ਦੁਨੀਆ ਦੇ ਵਿੱਚ ਅਸੀਂ ਰਹਿੰਦੇ ਹਾਂ ਜਿੱਥੇ ਇਹੀ ਬਾਪੂ ਦੇ ਘਰ ਕੋਈ ਪ੍ਰੋਗਰਾਮ ਹੁੰਦਾ, ਭੰਗੜੇ ਪੈਂਦੇ ਹੁੰਦੇ, ਡੀਜੇ ਲੱਗਿਆ ਹੁੰਦਾ, ਕੋਈ ਜਨਮ ਦਿਨ ਹੁੰਦਾ, ਕੋਈ ਵਿਆਹ ਸ਼ਾਦੀ ਹੁੰਦੀ, ਉਹ ਸਾਰਾ ਮਹੱਲਾ ਨੱਚਦਾ ਹੋਣਾ ਸੀ ਉੱਥੇ। ਤੇ ਉੱਥੇ ਸਾਰੇ ਮਹੱਲੇ ਨੇ ਆ ਕੇ ਜਗਮੋਹਨ ਸਿੰਘ ਜਗਮੋਹਨ ਸਿੰਘ ਜੀ ਕਹਿਣਾ ਸੀ, ਵਧਾਈਆਂ ਵਧਾਈਆਂ ਕਹਿਣਾ। ਉਹੀ ਜੇ ਦੁੱਖ ਆ ਗਿਆ ਤਾਂ ਕੋਈ ਨਹੀਂ। ਇੱਕ ਆ ਇਕੱਲੀ ਭੈਣ ਖੜੀ ਆ, ਅਸੀਂ ਧੰਨਵਾਦ ਕਰਦੇ ਹਾਂ। ਅਸੀਂ ਬਹੁਤ ਸਾਰੇ ਲੋਕਾਂ ਨੂੰ ਦੇਖਦੇ ਹਾਂ ਹੁੰਦਿਆਂ ਹੋਇਆਂ ਵੀ ਕੋਈ ਖੜਦਾ ਨਹੀਂ ਆ ਕੇ। ਚਲੋ ਇਹ ਆ ਕੇ ਖੜੀ ਤਾਂ ਹੈ ਨਾ ਭੈਣ, ਇਹਨੇ ਆ ਕੇ ਘੱਟੋ ਘੱਟ ਹਾਰਾ ਨਾਰਾ ਤਾਂ ਮਾਰਿਆ ਵੀ ਵੀਰ ਜੀ ਮੈਂ ਜਿੰਨਾ ਕਰ ਸਕਦੀ ਹਾਂ ਮੈਂ ਵੀ ਕਰੂੰਗੀ, ਵੀ ਤੁਸੀਂ ਸਾਡੀ ਮਦਦ ਕਰੋ। ਚਲੋ ਅਸੀਂ ਬਾਪੂ ਜੀ ਨੂੰ ਉੱਥੋਂ ਲੈ ਕੇ ਆਏ ਹਾਂ। ਰਾਤ 1 ਵਜੇ ਅਸੀਂ ਵਾਪਸ ਪਹੁੰਚੇ ਟ੍ਰੇਨ ਤੋਂ ਲੈ ਕੇ। ਪਹਿਲਾਂ ਚੱਕ ਕੇ ਬਾਪੂ ਜੀ ਨੂੰ ਟ੍ਰੇਨ 'ਚ ਪਾਇਆ। ਸਾਡਾ ਫੈਸਲਾ ਵੀ ਥੋੜ੍ਹਾ ਉਹ ਸਹੀ ਨਹੀਂ ਸੀਗਾ ਟ੍ਰੇਨ 'ਚ ਜਾਣ ਦਾ, ਪਰ ਸਾਨੂੰ ਐਂ ਸੀਗਾ ਵੀ ਬਾਪੂ ਜੀ ਬੈਠ ਜਾਣਗੇ ਸਾਡੇ ਨਾਲ, ਪਰ ਇਹ ਬਿਲਕੁਲ ਹੀ ਨਹੀਂ ਸੀ ਚੱਲ ਪਾ ਰਹੇ। ਥੋੜ੍ਹਾ ਜਿਹਾ ਤੁਰਿਆ ਬਾਪੂ, ਉਸ ਤੋਂ ਬਾਅਦ ਫਿਰ ਬਿਲਕੁਲ ਹੀ ਤੁਰਨ ਤੋਂ ਰਹਿ ਗਏ। ਚੱਕ ਕੇ ਗੱਡੀ 'ਚ ਟ੍ਰੇਨ 'ਚ ਪਾਇਆ, ਚੱਕ ਕੇ ਲਾਇਆ। ਤੇ ਫਿਰ ਬਾਪੂ ਜੀ ਦੇ ਕੋਲੇ ਪੈਸੇ ਸੀ ਮਿਲੇ ਕੁਛ। ਹੁਣ ਬਾਪੂ ਜੀ ਨੂੰ ਬੈਠਣਾ ਵੀ ਥੋੜ੍ਹਾ ਇਸ ਟਾਈਮ ਪਰੇਸ਼ਾਨੀ 'ਚ ਆ, ਪਰ ਠੀਕ ਆ। ਇਹਨਾਂ ਦੀ ਮਹਾਰਾਜ ਕਿਰਪਾ ਕਰਨ, ਤੰਦਰੁਸਤੀ ਲਈ ਤੁਸੀਂ ਵੀ ਅਰਦਾਸ ਕਰਿਓ। ਬਾਪੂ ਜੀ ਕੋਲੋਂ ਜਿੰਨਾ ਪੈਸਾ ਮਿਲਿਆ ਸੀ ਸਾਨੂੰ ਉੱਥੋਂ ਘਰ 'ਚੋਂ, ਉਹ ਵੀ ਅਸੀਂ ਭੈਣ ਉਹਨਾਂ ਦੇ ਹੈਂਡਓਵਰ ਕਰਤਾ। ID proof ਸੀ, ATM ਸੀ, ਪੈਨ ਕਾਰਡ, ਜੋ ਵੀ ਕਾਗਜ਼ ਪੱਤਰ ਸੀਗਾ, ਬੈਂਕ ਦੀਆਂ ਕਾਪੀਆਂ ਸੀ, ਸਭ ਕੁਝ ਅਸੀਂ ਭੈਣ ਉਹਨਾਂ ਨੂੰ ਸਪੁਰਦ ਕਰਤਾ। ਘਰ ਦੀਆਂ ਚਾਬੀਆਂ ਸੀ, ਕਿਉਂਕਿ ਸਾਡੀ Manukhta di sewa ਪਰਿਵਾਰ ਦੀ ਟੀਮ ਕਿਸੇ ਦੀ ਪ੍ਰਾਪਰਟੀ ਨਾ ਤਾਂ ਕਲੇਮ ਕਰਦੀ ਹੈ, ਨਾ ਉਹਦੀ ਕੇਅਰ ਕਰ ਸਕਦੇ ਹਾਂ। ਸਾਡਾ ਫਰਜ਼ ਆ ਅਸੀਂ ਬਾਪੂ ਜੀ ਦੀ ਸੇਵਾ ਕਰੀਏ। ਪਰਿਵਾਰ ਦਾ ਅੱਗੋਂ ਫਰਜ਼ ਆ ਵੀ ਉਹ ਬਾਪੂ ਜੀ ਦੇ ਸਮਾਨ ਦੀ, ਚੀਜ਼ਾਂ ਦੀ ਕੇਅਰ ਕਰਨ, ਬਾਪੂ ਜੀ ਆਪਣੇ ਯੋਗ ਹੋ ਜਾਣ, ਕਿਉਂਕਿ ਕੋਈ ਐਡੀ ਵੱਡੀ ਗੱਲ ਨਹੀਂ, ਕੋਈ ਐਡੀ। ਬਾਪੂ ਜੀ ਥੋੜ੍ਹਾ ਠੀਕ ਜਿਹੇ ਹੋ ਕੇ ਬੈਠ ਜਾਓ ਮਾੜਾ ਜਿਹਾ। ਹਾਂ, ਮਾੜਾ ਜਿਹਾ ਠੀਕ। ਤੇ ਥੋੜ੍ਹੀ ਜਿਹੀ ਸਪਾਈਨਲ ਦੇ ਵਿੱਚ ਸੱਟ ਜ਼ਰੂਰ ਲੱਗੀ ਹੋਈ ਆ, ਪਰ ਉਹ ਹੋ ਸਕਦੀ ਆ ਵੀ ਉਹ ਠੀਕ ਫਿਜ਼ੀਓਥੈਰੇਪੀ ਨਾਲ, ਕੋਈ ਐਡੀ ਵੱਡੀ ਗੱਲ ਨਹੀਂ ਹੈਗੀ।
ਤੇ ਬਾਕੀ ਜਨ ਕੀ ਅਰਦਾਸ ਬਿਰਥੀ ਨਾ ਜਾਏ, ਅਰਦਾਸ ਕਰਿਓ ਸਰਦਾਰ ਜਗਮੋਹਨ ਸਿੰਘ ਜੀ ਵਾਸਤੇ, ਤਕੜੇ ਹੋਣ, ਤੰਦਰੁਸਤ ਹੋਣ, ਆਪਣਾ ਆਪ ਸੰਭਾਲਣ ਤੇ।